ਕਿਸੇ ਮੰਦਰ ਗੁਰਦੁਆਰੇ ਵਿੱਚ ਤਲ ਸੋਨਹਾਲ ਇਹ ਜੇ ਅਜੇ ਤੱਕ ਅਜਰੇ ਆ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਦਾ ਨਾਮ ਜੀ ਅੱਜ ਉਹਨੇ ਮੰਦਰਾਂ ਵਿੱਚ ਜੋਤਾਂ ਜਗ ਰਹੀਆਂ ਇਹ ਨਾ ਸਮਝਣੋ ਕਿ ਮੰਦਰ ਦੀ ਜਿਹੜੀ ਜੋਤ ਜਗ ਲਈ ਆ ਉਹਦੇ ਵਿੱਚ ਤੇਲ ਪਾਇਆ ਜਾ ਰਿਹਾ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣਾ ਫੂਟ ਜੇਕਰ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦੀ ਨਾ ਦਿੰਦੇ ਤੇ ਹਿੰਦੁਸਤਾਨ ਦਾ ਨਾ ਹੀ ਖਤਮ ਹੋਣਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚਾ ਪਾਸ਼ਾ ਵੇਖੋ ਸੰਸਾਰ ਦੇ ਵਿੱਚ ਅਜੇ ਤੱਕ ਕੋਈ ਹੋਇਆ ਨਹੀਂ 9 ਸਾਲ ਦਾ ਬੱਚਾ ਕਹਿੰਦਾ ਪਿਤਾ ਜੀ ਤੁਸੀਂ ਤੁਸੀਂ ਆਪ ਜਾਓ ਤੁਸੀਂ ਇਹਨਾਂ ਵਾਸਤੇ ਸ਼ਹੀਦੀ ਦੇ ਦਿਓ ਕੋਈ ਅਪਰੇ ਬਿਓਂ ਫੋੜ ਕੇ ਰਾਜੀ ਨਹੀਂ ਸੰਸਾਰ ਤੇ ਨਾ ਹੁਣ ਤੱਕ ਹੋਇਆ ਨਾ ਹੋਣਾ ਇਹਦਾ ਕਿਸੇ ਵਾਸਤੇ ਸਭ ਤੋਂ ਵੱਡਾ 파ਰਥਕਾਰ ਹੁੰਦਾ ਕਿਸੇ ਵਾਸਤੇ ਜੋ ਕੁਝ ਕਰਦੇ ਤਾਂ ਗੁਰੂ ਤੇਗ ਬਹਾਦਰ ਵਾਰ ਲਏ ਤਾਂ ਇਹ ਕਹਿੰਦੇ ਤੇਗ ਬਹਾਦਰ ਹਿੰਦੂ ਚਾਤ ਸਾਰੇ ਨੂੰ ਆਪਣੀ ਚਾਤਰ ਦੇ ਵਿੱਚ ਲੈ ਕੇ ਮਹਾਰਾਜ ਨੇ ਬਚਾ ਲਿਆ ਪਤਾ ਨਹੀਂ ਕਿੰਦਾ ਦੇ ਹਾਲਾਤ ਹੋਣੀ ਸੀ ਕਿ ਗੁਰੂ ਤੇਗ ਬਹਾਦਰ ਜੀ ਨੂੰ ਸਿੱਧੀ ਦੇਣ ਵਾਸਤੇ ਸ਼ਹਿਰ ਸਾਚਲੇ ਅਨੰਦਪੁਰ ਸਾਹਿਬ ਤਹ ਮਾਤਾ ਜੀ ਪੁੱਛਦੇ ਪੁੱਤਰ ਜੀ ਫਿਰ ਤੁਹਾਨੂੰ ਹੋ ਗਿਆ ਤੇ ਘੁਰ ਤੇ ਬਾਸ ਰਾਰੇ ਕਹਿੰਦੇ ਮਾਤਾ ਜੀ ਤੁਸੀਂ ਆਪਣੇ ਨੂੰ ਕੋ ਵਚਨ ਕਰੋ ਕੋਈ ਵਚਨ ਕਰੋ ਪਹਿਲਾਂ ਤਾਂ ਮਾਤਾ ਜੀ ਚੁੱਪ ਰਹੇ ਕਹਿਣ ਲੱਗੇ ਮਾਤਾ ਜੀ ਸਾਡਾ ਦੂਜਾ ਵਚਨ ਕਰੋ ਆਪ ਜੀ ਕੋਈ ਵਚਨ ਕਰੋ ਚੁੱਪ ਰਹੇ ਕੁਰਤੇ ਬਾਸਾ ਲਾ ਕੇ ਲਗੇ ਮਾਤਾ ਜੀ ਸਾਡਾ ਹੁਣ ਲਾਸਟ 30 ਰੁਪਏ ਤੇ ਫਿਰ ਮਾਤਾ ਜੀ ਬੋਲੇ ਕਹਿ ਲਗੇ ਪੁੱਤਰ ਜੀ ਆ ਕੀ ਦੋ ਵੱਡੇ ਘਾਰ ਦੇ ਲਈ ਜਾ ਰਹੇ ਪਰ ਮੈਂ ਜਿਸ ਕੇਰੇ ਨੂੰ ਜਗਦੀ ਰਾਖੀ ਵਾਸਤੇ ਭੇਜ ਰਹੀ ਹਾਂ ਹੇ ਪੁੱਤਰ ਜੀ ਇਹ ਚਿਹਰਾ ਮੈਨੂੰ ਜੂੜ ਦਿਖਾਣਾ ਦਾ ਬਾਦ ਬਸ ਕੁਲ ਰਿਆਜ਼ ਅਤੇ ਇਤਿਹਾਸ ਬਸ ਦੇਖੋ ਗੁਰੂ ਤੇਗ ਬਹਾਦਰ ਮਹਾਰਾਜ ਜਿੱਥੇ ਪਾਜ ਸਿੱਖ ਨਾਲ ਗਏ ਇਸ ਮਹਾਰਾਜ ਦੇ ਉਹਨਾਂ ਵਾਰ ਦੇਵ ਤੇ ਮਹਾਰਾਜ ਕਹਿ ਰਿਹਾ ਆਈ ਸਿੱਖੋ ਮਾਤਾ ਜੀ ਦਾ ਬਚਨ ਜਿਵੇਂ ਹੈ ਉਹ ਟਲ ਹੋਣੀ ਚਾਹੀਦੇ ਆ ਪਹਿਲਾਂ ਹੀ ਮਹਾਰਾਜ ਨੇ ਕਹਿਤਾ ਪੇ ਤੁਸੀਂ ਖਿਆਲ ਰੱਖਣਾ ਮਾਤਾ ਜੀ ਨੇ ਕਿਹਾ ਵੀ ਸਾਡਾ ਸੀਸ ਜਿਹੜਾ ਸਾਡਾ ਸੀਸ ਹੈ ਸਾਡੀ ਜਿਹੜੀ ਸੂਰਤ ਹੈ ਮਾਤਾ ਜੀ ਦੁਆਰਾ ਦੇਖਣਾ ਦਿੰਦੇ ਤਾਂ ਮਾਤ ਗੁਰੂ ਸਾਹਿਬ ਨੇ ਪਹਿਲਾਂ ਹੀ ਮਨ ਰੋਚ ਰੱਖਦਾ ਤਾ ਤੁਸੀਂ ਦੇਖੋ ਤੁਸੀਂ ਮਹ ਗੁਰ ਤੇਗ ਬਾਸਾ ਮਹਾਰਾਜ ਜੇ ਪਾਤਸ਼ਾਹ ਆਪਣੇ ਮਾ ਦਾ ਬਚਨ ਪਾਇਆ ਤੇ ਆਪਣਾ ਸੀਸ ਪਾਤਸ਼ਾਹ ਨੇ ਮਹ ਗੁਰਸਿਖ ਦੀ ਡਿਊਟੀ ਲਾ ਕੇ ਦੇਖੋ ਵੱਡੀ ਬਹੁਤ ਵੱਡਾ ਬਹੁਤ ਵੱਡਾ ਬਾਦ ਜਿਉਂਗੀ ਲੱਖਾਂ ਦੇ ਵਿੱਚ ਹੋਰਸ ਲੱਗੀ ਹੈ ਤੇ ਬਚ ਕੇ ਆਣਾ ਬੜਾ ਔਖਾ ਪਰ ਗੁਰੂ ਸੋਹਿਆ ਸੋਹਿਆ ਪਰ ਗੁਰੂ ਦੀ ਬਾਸਾ ਮਹਾਰਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਹੋ ਗਿਆ ਇਹ ਕਿ ਤਰ੍ਹਾਂ ਦੇ ਜੋ ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਕਰਕੇ ਇੰਨਾ

ਤੇ ਮੇਰੇ ਦਸਮ ਆਸ਼ਾ ਦਾ ਹੁਕਮ ਹੈ ਕਿ ਬਾਣੀ ਨੂੰ ਸ਼ੁੱਧ ਕਰਦੇ ਪੜਨਾ ਹੈ ਤੇ ਸ਼ੁੱਧ ਕਰਕੇ ਪੜਨ ਲਈ ਸੰਥਿਆ ਦੀ ਲੋੜ ਪੈਂਦੀ ਹੈ ਆਪਾਂ ਸੰਸਾਰ ਵਿੱਚ ਕੋਈ ਵੀ ਕੰਮ ਸਿੱਖਦੇ ਉਹ ਕੰਮ ਸਿੱਖਣ ਵਾਸਤੇ ਸਾਨੂੰ ਉਸ ਪਾਸ ਧਰ ਬੈਠਣਾ ਫਿਰ ਜੇ ਤੁਸੀਂ ਕੰਮ ਸਿੱਖਦੇ ਫਿਰ ਹੀ ਉਹ ਕੰਮ ਕਰਦੇ ਹਾਂ ਸੋ ਫੈਮਿਲੀ ਵੀ ਆਪ ਜੀ ਦੇ ਮੇਰੀ ਬੇਨਤੀ ਆ ਕਿਉਂਕਿ ਫੈਮਿਲੀ ਮੀਟਿੰਗ ਵਿੱਚ ਭੋਗ ਪੈ ਜਾਣਾ ਫੈਮਿਲੀ ਮੀਟਿੰਗ ਦੁਆਰਾ ਸੰਥਿਆ ਸੁ ਹੋ ਜਾਂਦੀ ਹੈ ਤੇ ਆਪ ਆਪ ਜਿਹਨੇ ਲੈ ਗਏ ਹੋ ਆਪ ਆਪਣੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਹੋਰ ਵੀ ਤੁਹਾਡੇ ਰਿਸ਼ਤੇਦਾਰਾਂ ਭੈਣ ਭਰਾ ਸਭ ਨੂੰ ਇਸ ਪਾਸੇ ਲਾਓ ਬਾਣੀ ਤੋਂ ਬਿਨਾ ਸਾਡਾ ਗੁਜ਼ਾਰਾ ਨਹੀਂ ਸਾਧ ਸੰਗਤ ਜੀ ਸਿੱਖ ਵਾਸਤੇ ਬਾਣੀ ਸਾਧ ਸੰਗਤ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਇੱਥੇ ਪਾਤਸ਼ਾਹ ਨੇ ਹੁਣ ਸਿੱਖਾਂ ਨੂੰ ਦੱਸਣਾ ਬਾਣੀ ਕੀ ਬਾਣੀ ਚ ਕੀ ਸ਼ਕਤੀ ਹੈ ਬਾਣੀ ਕੀ ਕੁਸ਼ਲਤਾ ਜੰਦੀ ਹੈ ਤੇ ਨਾਰਦ ਗੁਣੀ ਗੁਰੂ ਸਾਹਿਬ ਦੇ ਕੋਲ ਆਇਆ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਪੰਜ ਖੋਲੇ ਖੰਭ ਦਿੱਤੇ ਖੰਭ ਦੇ ਕੇ ਮੱਥਾ ਟੇਕ ਕੇ ਉਹ ਅਲੋਪ ਹੋ ਗਿਆ ਸਾਰੇ ਸਿੱਖ ਦੇਖ ਰਹੇ ਆ ਕਿ ਇਹ ਕੋਈ ਬਾਹਰੋਂ ਰੂਹ ਆਈ ਹੈ ਪਾਚਨ ਕੁਸ਼ਦੇ ਪਾਚਾ ਇਹ ਕੌਣ ਸੀ ਦਸ਼ਮ ਪਾਚਾ ਕਹਿੰਦੇ ਇਹ ਭਾਈ ਨਾਰਦ Muni ਸੀ ਇਹ ਮਾਰੇ ਤਨ ਜਿਹੜੇ ਖੰਭ ਦੇ ਕੇ ਗਏ ਆ ਇੱਕ ਆਦੇ ਖੰਭ ਹੈ ਤੇ ਗੁਰੂ ਸਾਹਿਬ ਕਹਿੰਦੇ ਆ ਮਾਰੇ ਗਿਆ ਲਗੇ ਭਾਈ ਤੇ ਹਮਾਂ ਪੁੱਛੂ ਐ ਪੰਸੀ ਐ ਜਿਹੜਾ ਆਕਾਸ਼ ਵਿੱਚ ਰਹਿੰਦਾ ਧਿਆਨ ਨਾਲ ਸਮਝ ਲੈ ਜਿਹੜਾ ਆਕਾਸ਼ ਵਿੱਚ ਰਹਿੰਦਾ ਆਕਾਸ਼ ਦੇ ਆਂਡੇ ਦਿੰਦਾ ਉਹਦੇ ਬੱਚੇ ਵੀ ਉੱਥੇ ਹੁੰਦੇ ਆ ਉਹ ਥੱਲੇ ਦੀ ਧਰਤੀ ਦੇ ਵਿੱਚ ਨਹੀਂ ਆ ਉਹ ਆਕਾਸ਼ ਦੇ ਆਂਡੇ ਦਿੰਦਾ ਆਕਾਸ਼ ਵਿੱਚ ਹੀ ਰਹਿੰਦਾ ਮਹਾਰਾਜ ਜੀ ਕੀ ਖੂਬੀ ਐ ਗੁਰੂ ਸਾਹਿਬ ਕਹਿੰਦੇ ਸਿੱਖੋ ਹੋਣੀ ਤਦ ਵਿੱਚ ਦੱਸਦੇ ਇੱਕ ਸਿੱਖ ਨੂੰ ਠਾਇਆ ਕਹਿੰਦੇ ਗੁਰ ਸਿੱਖਾ ਸਾਡੇ ਪੰਜ ਤੀਰਾਂ ਦੇ ਨਾਲ ਪੰਜ ਖੰਭ ਬੰਦੇ ਅੱਜ ਖੰਭ ਬੰਦੇ ਤੇ ਪਾਤਸ਼ਾਹ ਨੇ ਇੱਕ ਇੱਕ ਤੀਰ ਚਲਾਇਆ ਕਹਿ ਲੱਗੇ ਗੁਰਸਿੱਖੋ ਜੇ ਕੋਈ ਤੀਰ ਥੱਲੇ ਗਰੇ ਤੇ ਲੈ ਕੇ ਆਏ ਪਰ ਸਾਰੇ ਦੇਖ ਰਹੇ ਆ ਗੁਰੂ ਸਾਹਿਬ ਨੇ ਅਸਮਾਨ ਨੂੰ ਪੰਜ ਤੀਰ ਚਲਾਏ ਅੰਜਾਂ ਚੋਂ ਇੱਕ ਤੀਰ ਵੀ ਵਾਪਸ ਦੀ ਆਇਆ ਸਾਰੇ ਹਰਾਂ ਇਹ ਤੀਰ ਥੇ ਕਿੱਥੇ ਕਹਿੰਦੇ ਪਾਤਸ਼ਾਹ ਇੱਕ ਵੀ ਤੀਰ ਥੱਲੇ ਨਹੀਂ ਆਇਆ ਪਾਤਸ਼ਾਹ ਕਹਿਣ ਲੱਗੇ ਗੁਰਸਿੱਖੋ ਇਹ ਤੀਰ ਉਹ ਆਪਣੇ ਤੇਜ ਦੇ ਲੈ ਗਏ ਤੇ ਆਕਾਸ਼ ਜੋ ਆਇਆ ਸੀ ਆਕਾਸ਼ ਜੋ ਖੰਭ ਆਏ ਸੀ ਇਹ ਖੰਭ ਜਿਹੜੇ ਸੀ ਸਾਡੇ ਤੀਰਾਂ ਨੂੰ ਆਕਾਸ਼ ਵਿੱਚ ਲੈ ਗਏ ਕਹਿੰਦੇ ਗੁਰ ਸਿੱਖੋ ਜਿਵੇਂ ਸਾਡੇ ਤੀਰਾਂ ਨੂੰ ਖੰਭ ਆਕਾਸ਼ ਵਿੱਚ ਲੈ ਗਏ ਐ ਇਹ ਬਾਰੀ ਸੱਚਖੰਡ ਚੋਂ ਆਈ ਐ ਤੁਹਾਨੂੰ ਸੱਚਖੰਡ ਚ ਲੈ ਜੀ ਬੋਲੇ ਸੋ ਨਿਹਾਲ ਹੁਣ ਆਪ ਜੀ ਨੇ ਰਾਗ ਮਾਲਾ ਪੜੀ ਐ ਜਦੋਂ ਤੇ ਰਾਗ ਮਾਲਾ ਬਾਰੇ ਕਿਸ ਦਿਨ ਆਪ ਬਾਬਾ ਜੀ ਨੂੰ ਕਾਫੀ ਗਿਆਨ ਵਜਿ ਸੇ ਅੱਜ ਗੱਲ ਨਹੀਂ ਹੋਈ ਬੜੀ ਕਿਰਪਾ ਸੀ ਜਦੋਂ ਉਹ ਜਦੋਂ ਕੀਰਤਨ ਕਰ ਰਹੇ ਸੀ ਨਾ ਪਰ ਮੈਂ ਦੇਖਿਆ ਸੰਗਤ ਕਿ ਕਾਲੀ ਨੇ ਬੈਜੇ ਮੇਰਾ ਦਿਲ ਕਰ ਰਿਹਾ ਸੀ ਵੀ ਹੋਰ ਹੋਰ ਤਾਂ ਮਜ਼ਾ ਹੀ ਆਉਂਦਾ ਲੱਗਾ ਕਿੰਨੀਆਂ ਗੁਹਾਂ ਆਪ ਕਿੰਨਾ ਆਲੰਤ ਵਰਤ ਲਿਆ ਸੀ ਕਿ ਦੱਸੂ ਜੋਗ ਨਹੀਂ ਜੋ ਕਿਰਪਾ ਵਰਤ ਲਈ ਜੇ 10 ਮਿੰਟ ਹੋਰ ਕਿਤੇ ਕੀਰਤਨ ਹੁੰਦਾ ਹੋ ਸਕਦਾ ਮੇਰਾ ਕੰਟਰੋਲ ਕਰਨਾ ਹੀ ਲੱਖੋ ਜਿੰਨਾ ਆਨੰਦ ਸਾਹ ਸੰਗੀ ਜੀ ਤੁਸੀਂ ਪਾਠ ਕਾਦੇ ਵਾਸਤੇ ਕੀਤਾ ਗੁਰੂ ਤੇਗ ਬਹਾਦਰ ਸਾਹੀ ਵਾਸਤੇ ਖਿਆਲ ਰੱਖਣਾ ਇੱਕ ਆਪਾਂ ਆਮ ਪਾਠ ਕਰਦੇ ਧਰਜ ਉਹਦੀ ਗੱਲ ਹੋਰ ਹੁੰਦੀ ਹੈ ਜਦੋਂ ਅਸੀਂ ਕਿਸ ਗੁਰੂ ਵਾਸਤੇ ਕਰਦੇ ਹਾਂ ਕਿਸੇ ਭਗਤ ਵਾਸਤੇ ਕਰਦੇ ਹਾਂ ਕਿਸੇ ਮਾਰਦ ਵਾਸਤੇ ਕਰਦੇ ਹਾਂ ਉਹਦੀ ਗੱਲ ਕੁਝ ਹੋਰ ਫਰਕ ਗੁਰ ਤੇਗ ਬਾਸਨ ਤੇ ਵਾਲਾ ਹੀ ਹੋਣਾ ਸੀ ਤੇ ਮਾਰਦ ਦੇ ਨਾਲ ਸਿੰਘ ਸੇ ਨਸੀ ਦਲੇ ਵੀ ਆਣ ਗੁਰੂ ਸਾਹਿਬ ਦੇ ਸਾਰੇ ਪਰਿਵਾਰ ਨੇ ਆਣਾ ਭਗਤਾਂ ਨੇ ਆਣਾ ਤੇ ਜਿਹੜੀਆਂ ਦੇਵੀ ਦੇਵਤੇ ਆ ਉਹਨਾਂ ਆਣਾ ਹੀ ਆ ਇਸ ਕਰਕੇ ਇਨੀਆਂ ਜਿੱਥੇ ਰੂਹਾਂ ਆਣ ਗਈਆਂ ਉੱਥੇ ਆਨੰਦ ਵਰਤੇ ਗਏ ਵਰਤੇ ਤੇ ਭਾਈ ਸਾਹਿਬ ਕਿਤੇ ਗਲ ਬੜਾ ਹੀ ਆਨੰਦ ਆ ਰਿਹਾ ਸੀ ਬਹੁਤ ਆਨੰਦ ਆ ਰਿਹਾ ਸੀ ਸੋ ਜਿਹਨੂੰ ਤੁਸੀਂ ਰਾਗ ਵਾਲਾ ਪਰਵੇ ਸੀ ਰਾਗ ਵਾਲਾ ਉਹ ਕੋਈ ਉਦਾਬਾਰੀ ਨਹੀਂ ਹੈ ਰਾਗ ਵਾਲਾ ਦੇ ਵਿੱਚ ਰਾਗਾ ਦੇ ਨਾਮ ਆ ਪੰਜ ਪੰਜ ਉਹਨੇ ਜੀ ਘਰ ਵਾਲੀਆਂ ਐ ਅੱਠ ਅੱਠ ਉਹਨੇ ਪੁੱਤਰ ਉਹ ਡਿਟੇਲ ਤੁਹਾਨੂੰ ਸਾਰਾ ਸਮਝਾਵਾਂਗੇ ਕਿਸੇ ਦਿਨ ਹੁਣ ਇੱਕ ਦਿਸ਼ਾ ਦੇਖੋ ਨਾਰਦ मुनि ਜਦੋਂ ਉਹਨਾਂ ਦੇ ਦੇਸ਼ ਵਿੱਚ ਪਹੁੰਚਿਆ ਤਾਂ ਜਿਹੜੇ ਰਾਗ ਰਾਗ ਨਹੀਂ ਕਿੱਥੇ ਹੋਏ ਉਹਨਾਂ ਨੇ ਬੇਨਤੀ ਕੀਤੀ ਕਿ ਇਹ ਨਾਰਦ ਜੀ ਅਸੀਂ ਬੜੇ ਦੁਖੀ ਹਾਂ ਕਹਿੰਦਾ ਕਿ ਕਿਉਂ ਦੁਖੀ ਹੋ ਕਹ ਲੱਗੇ ਜਿੱਦ ਫੋ ਸਾਡੀ ਕਿਸੇ ਦੀ ਲੱਤ ਟੁੱਟੀ ਹੋਈ ਐ ਕਿ ਦੀ ਬਾਹ ਟੁੱਟੀ ਹੋਈ ਐ ਕਿ ਇਹਦਾ ਕੁਛ ਹੋਇਆ ਪਿਆ ਸਾਡੇ ਜ਼ਖਮ ਹੋਏ ਪਏ ਆ ਇਸ ਜਿਹੜਾ ਸੰਸਾਰ ਦੇ ਲੋਕ ਐ ਇਹਨਾਂ ਨੂੰ ਇਹਨਾਂ ਨੂੰ ਰਾਹ ਦਿਦਿਆ ਅੰਧੀ ਨਹੀਂ ਇਸ ਕਰਕੇ ਰਾਹ ਗਲਤ ਤਰੀਕੇ ਨਾਲ ਪੜਦੇ ਆ ਤੇ ਸਾਡੀ ਇਹ ਹਾਦਸਾ ਹੋ ਗਈ ਐ ਧਿਆਨ ਨਾਲ ਸੁਣਨਾ ਸਾਹ ਸੁਣਦੇ ਦੀ ਕਹਿ ਲੱਗੇ ਹੁਣ ਦੱਸੋ ਸੀ ਕੀ ਕਰੀਏ ਤੁਸੀਂ ਸਾਡੇ ਤੇ ਕਿਰਪਾ ਕਰਦੇ ਸਾਨੂੰ ਠੀਕ ਕਰਦੇ ਕਹਿੰਦੇ ਨਹੀਂ ਇਹ ਮੇਰੇ ਵਸਤੀ ਗੱਲ ਨਹੀਂ ਇਹ ਨਹੀਂ ਮੇਰੇ ਵਸਤੀ ਗੱਲ ਨਹੀਂ ਤੁਸੀਂ ਇਦਾਂ ਕਰੋ ਮਾਪ ਲੋਕ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਪ੍ਰਤੱਖ ਹਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਇੱਕ ਗ੍ਰੰਥ ਲਿਖ ਰਹੇ ਆ ਜੇ ਤੁਹਾਡਾ ਨਾਮ ਗ੍ਰੰਥ ਵਿੱਚ ਸਾਹਮਣ ਹੋ ਜੇ ਤਾਂ ਤੁਹਾਡਾ ਬਚਾਅ ਹੋ ਸਕਦਾ ਤੇ ਜਦੋਂ ਉਹ ਲੋਕਾਂ ਆਈਆਂ ਗੁਰੂ ਅਰਜਨ ਦੇ ਮਹਾਰਾਜ ਕੋਲ ਤੇ ਗੁਰੂ ਅਰਜਨ ਦੇ ਬਾਰੇ ਕਹਿਣ ਲੱਗੇ ਵੀ ਹੁਣ ਸੰਪੂਰਨਤਾ ਹੋ ਚੁੱਕੀ ਹੈ। ਕਦੇ ਸ਼ਲੋਕ ਮੁਹਾਤਾ ਪੰਜੋ ਜਿਹੜਾ ਆਪਾਂ ਪੜਦੇ ਤੀਰਾ ਕੀਤਾ ਜਾਤੋਂ ਲਈ ਉਹ ਸ਼ਬਦ ਪੂਰਾ ਹੋ ਚੁੱਕਾ ਹੈ। ਕਹਿੰਦੇ ਵੀ ਹੁਣ ਨਹੀਂ। ਪਰ ਦੇਖੋ ਕੁਦਰਤ ਦੀ ਇਹੋ ਜੀ ਦੇਣ ਜਿਹੜਾ ਲਾਸਟ ਵਾਲਾ ਅੰਗ ਉਹ ਅਜੇ ਖਾਲੀ ਪਿਆ। ਇਹ ਬਾਦਸ਼ਾਹ ਤੇ ਸਾਰੇ ਤੇ ਉਹਦੀ ਉਹਦੀ ਚੋਜ ਹੈ ਉਹ ਸਮਝਣਾ ਬਹੁਤ ਔਖਾ ਹੈ। ਸਾਡੇ ਵਾਸਤੇ ਗੱਲ ਨਹੀਂ ਕੀ ਹੋਣਾ ਪਹਿਲਾਂ ਇਥੋਂ ਤੱਕ ਵੀ ਦੱਸਦੇ ਆ ਕਿ ਉਹ ਗ੍ਰੰਥ ਦੇ ਮੈਂ ਦਰਸ਼ਨ ਨਹੀਂ ਕੀਤੇ ਜਿਹੜੇ ਪਹਿਲਾ ਗੁਰੂ ਅਜਿੰਦ ਦੇ ਬਾਰੇ ਗੁਰਬਖਸ਼ਰ ਲਿਖਿਆ ਸੀ ਉਹ ਕਰਤਾਰਪੁਰ ਸਾਹਿਬ ਤੇ ਮੈਂ ਪੁੱਛਿਆ ਵੀ ਕਦੋਂ ਦਰਸ਼ਨ ਕਰਾਉਂਦੇ ਕਹਿੰਦੇ ਜੀ ਜਦੋਂ ਦੁਸ਼ਹਰਾ ਹੁੰਦਾ ਉਦੋਂ ਦਰਸ਼ਨ ਕਰਾਈ ਜਾਂਦੇ ਕਈਆਂ ਨੇ ਇਹ ਦੱਸਿਆ ਵੀ ਉਸ ਗ੍ਰੰਥ ਵਿੱਚ ਕੁਝ ਜਿਹੜੇ ਅੰਗ ਗੁਰੂ ਮਾਲ ਦੇ ਨਹੀਂ ਸੀ ਲਿਖੇ ਪਰ ਬਾਕੀ ਦਾਤਾ ਜਾਣਦਾ ਸੱਚ ਹੈ ਝੂਠਾ ਵੀ ਗੁਰੂ ਤੇਗ ਬਹਾਦਰ ਜੀ ਬਾਣੀ ਵਾਸਤੇ ਅੰਗ ਹੜ੍ਹ ਦਿੱਤੇ ਕਿਸੇ ਨੇ ਮੈਨੂੰ ਇਹ ਦੱਸਿਆ ਚਲੋ ਆਪਾਂ ਦਰਸ਼ਨ ਨਹੀਂ ਕੀਤੀ ਇਸ ਕਰਕੇ ਆਪਾਂ ਜਿਆਦਾ ਨਹੀਂ ਕਰਾਂਗੇ ਪਰ ਦੇਖੋ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਬੇਨਤੀ ਕੀਤੀ ਉਹਨਾਂ ਨੇ ਤਾਂ ਗੁਰੂ ਸਾਹਿਬ ਕਹਿਣ ਲੱਗੇ ਭਾਈ ਹੁਸਨ ਪੂਰਨ ਤਾਂ ਹੋ ਚੁੱਕੀ ਹੈ ਕਹਿਣ ਲੱਗੇ ਪਾਤਸ਼ਾਹ ਸਾਡੀ ਹਾਲਤ ਦੇਖੋ ਸਾਡਾ ਬਹੁਤ ਬੁਰਾ ਹਾਲ ਹੈ ਅਸੀਂ ਬਹੁਤ ਦੁਖੀ ਹਾਂ ਸਾਡੇ ਬੱਚਿਆਂ ਤੇ ਤਰਸ ਕੋ ਮਹਾਰਾਜ ਕਿਰਪਾ ਕਰੋ ਤੇ ਦੀਨ ਦਿਆਨ ਕਹਿਣ ਲੱਗੇ ਠੀਕ ਹੈ ਕਹਿੰਦੇ ਭਾਈ ਗੁਰਦਾਸ ਜੀ ਨੇ ਕਹਿਣ ਲੱਗੇ ਭਾਈ ਗੁਰਦਾਸ ਜੀ ਇਦਾਂ ਕਰੋ ਇਹਨਾਂ ਦੀ ਇਹਨਾਂ ਦੇ ਨਾਮ ਸਾਰੇ ਲਿਖ ਲਓ ਇਹਨਾਂ ਦੇ ਨਾਮ ਜਿਹੜੇ ਲਿਖ ਕੇ ਸਾਰੇ ਦੇ ਸਾਰੇ ਲਾਸਟ ਤੱਕ ਖਾਲੀ ਪਿਆਰ ਉਹਦੇ ਤੇ ਨੂੰ ਸਾਧ ਨਾਮ ਲਿਖ ਦੇ ਉਹ ਰਾਗ ਵਾਲਾ ਉਹ ਸਾਰੀ ਰਾਗ ਵਾਲਾ ਉਹਨਾਂ ਦੇ ਨਾਮ ਉਹਨਾਂ ਦੇ ਉਹਨਾਂ ਦੀ ਘਰ ਵਾਲੀਆਂ ਦੇ ਨਾਮ ਜੇ ਤੁਸੀਂ ਮੈਂ ਤੁਹਾਨੂੰ ਬਾਬਾ ਜੀ ਬਾਬੇ ਕਿਹਦੇ ਸੁਲਾਹ ਹੀ ਦੇ ਉਹ ਦੱਸ ਦੇ ਇਹ ਬੜੀ ਵੱਡੀ ਗੱਲ ਹੈ ਪੰਜ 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 ਉਹਨਾਂ ਦੀ ਘਰ ਵਾਲੀਆਂ ਇੱਕ ਰਾਗ ਦੀਆਂ ਪੰਜ ਘਰ ਵਾਲੀਆਂ ਅੱਠ-ਅੱਠ ਉਹਨਾਂ ਦੇ ਪੁੱਤਰ ਇਹੋ ਕੁਝ ਡਿਟੇਲ ਲਿਖੀ ਹੋਈ ਹੈ ਉਹਦੇ ਵਿੱਚ ਉਹ ਡਿਟੇਲ ਜਿੰਦੀ ਹੈਗੀ ਆ ਗੁਰੂ ਸਾਹਿਬ ਨੇ ਜਦੋਂ ਭਾਈ ਗੁਰਦਾਸ ਜੀ ਦੇ ਵਿੱਚ ਲਿਖੀ ਨਾ ਇਹ ਦੇਖੋ ਬਾਣੀ 'ਚ ਕਿੰਨੀ ਸ਼ਕਤੀ ਹੈ ਸਾਹਿਬ ਜੀ ਜਦੋਂ ਜਦੋਂ ਦਰਜ ਕੀਤੀ ਨਾਲ ਦੇ ਨਾਲ ਦੀ ਉਹਨਾਂ ਦੇ ਅੰਗ ਪੈਰ ਜੋ ਖਰਾਬ ਸੀ ਸਾਰੇ ਠੀਕ ਹੋ ਗਏ ਇਹ ਬਾਣੀ ਦੀ ਸ਼ਕਤੀ ਹੈ ਐਵੇਂ ਨਹੀਂ ਗੁਰੂ ਸਾਹਿਬ ਨੇ ਕਿਹਾ ਆ ਵੋ ਸਤਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਦਾ ਗਾਵ ਗੁਰੂ ਗੇਰੀ ਬਾਣੀਆਂ ਸਰਬਾਣੀ ਜਿਲ ਕੋ ਨਦਰ ਦਰਮ ਹੋਵੈ ਫਿਰਦਾ ਅਕਲਾ ਸਮਾਣੀ ਪੀਵੋ ਅੰਮ੍ਰਿਤ ਸਦਾ ਰਹੋ ਹਰੰਗ ਜੱਪਿਓ ਸਾਰਜ ਬਾਣੀ ਕਹ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ ਹੁਣ ਝੂਠੀ ਬਾਣੀ ਵੀ ਹੈਗੀ ਆ ਖਿਆਲ ਰੱਖਣਾ ਜਿਹੜੇ ਹੈ ਝੂਠੇ ਉਹਨਾਂ ਦੀ ਬਾਣੀ ਵੀ ਝੂਠੀ ਸਤਗੁਰੂ ਬਾਜੋ ਹੋਰ ਕੱਚੀ ਹੈ ਬਾਣੀ ਬਾਰੀ ਤੱਕੀ ਸਤਗੁਰੂ ਬਾਜੋ ਹੋਰ ਕੱਚੀ ਬਾਰੀ ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਰਥਾਨੀ ਖਿਆਲ ਰੱਖਣਾ ਸਾਡਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਗੁਰੂ ਨੂੰ ਗੁਰਗੱਦੀ ਦਿੱਤੀ ਹੈ ਐਵੇਂ ਨਹੀਂ ਕਿਤੇ ਪਟਕਣਾ ਮੇਰੀ ਜੂੜੀ ਬੇਨਤੀ ਤਾਂ ਚੱਲਦਾ ਜੇ ਮੈਂ ਪਿੰਡ ਵੀ ਆਪਣੇ ਉੱਥੇ ਬੇਨਤੀ ਇਹੋ ਕਰਦਾ ਜਿੱਥੇ ਵੀ ਜਾ ਕੇ ਬੇਨਤੀ ਕਰਦਾ ਵੀ ਭਾਈ ਪਖੰਡ ਇਹ ਕਾਲ ਯੁੱਗ ਦਾ ਪਹਿਲਾ ਇੱਥੇ ਬਹੁਤ ਕੁਝ ਚੱਲ ਰਿਹਾ ਐਵੇਂ ਲੱਗਦੇ ਐਰੇ ਗਰੇ ਨੂੰ ਗੁਰੂ ਧਾਗ ਦਰ ਲਿਓ ਬਾਅਦ ਤੁਸੀਂ ਪਸਤਾਓਗੇ ਕਿਉਂ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਯੋ ਗ੍ਰੰਥ ਤੇ ਜਿਹੜਾ ਹੁਕਮ ਹੁੰਦਾ ਉਹ ਮੰਨਣ ਵਾਸਤੇ ਹੁੰਦਾ ਬੇਨਤੀ ਨਾਮਾ ਨਹੀਂ ਹੁਕਮ ਹੈ ਗੁਰੂ ਸਾਹਿਬ ਦਾ ਸੋ ਆਪਾਂ ਸਾਰਿਆਂ ਨੇ ਮੰਨਣਾ ਤੇ ਗੁਰੂ ਸਾਹਿਬ ਦੇ ਹੁਕਮ ਨੂੰ ਮੰਨ ਕੇ ਤੇ ਆਪਾਂ ਗੁਰੂ ਵਾਲੇ ਹੋ ਤੀਸਰੇ ਪਾਸਾ ਨੇ ਕਿਹਾ ਵਾਹ ਵਾਹ ਬਾਣੀ ਨਾਹਿੰਕਾਰ ਹੈ ਜੇਵੜ ਅਵਰ ਦਾ ਕੋਈ ਚੌਥੇ ਪਾਤਸ਼ਾਹ ਮਹਾਰਾਜ ਕਹਿੰਦੇ ਐ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹ ਸੇਵਕ ਜਨਮਾਨੇ ਪ੍ਰਤੱਖ ਗੁਰੂ ਨਿਸ਼ਤਾਨ। ਹੋਰ ਆਪਾਂ ਕਿਧ ਕੋ ਪੁੱਛਣਾ ਹੈ। ਗੁਰੂ ਅਰਜਨ ਦੇਵ ਜੀ ਬਾਰੇ ਕਹਿੰਦੇ ਆ ਧੁਰ ਕੀ ਬਾਣੀ ਆਈ ਸਗਲੀ ਚਿਤ ਮਿਠਾਈ। ਦਸਮ ਪਾਸ਼ਾ ਨੇ ਕਹਤਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨ ਦੇ। ਸੋ ਸਾਰੇ ਗੁਰੂ ਸਾਨੂੰ ਕਹਿ ਰਹੇ ਆ ਜਦੋਂ ਗੁਰੂ ਗ੍ਰੰਥ ਸਾਹਿਬ ਅਜੋ ਪੋਥੀ ਸਾਹਿਬ ਪੋਥੀ ਪਰਮੇਸ਼ਰ ਦਾ ਥਾਣ ਜਦੋਂ ਪ੍ਰਕਾਸ਼ ਹੋਇਆ ਹਰਮੰਦਰ ਸਾਹਿਬ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਆਪਣੇ ਥੱਲੇ ਆਪਣਾ ਬਿਸਤਰਾ ਲਵਾ ਲਿਆ ਸੀ ਮਹਾਰਾਜ ਜੀ ਤੁਸੀਂ ਹੁਣ ਵੀ ਜਦੋਂ ਜਾਂਦੇ ਹੋ ਆਪਣਾ ਾਕਾਦ ਤੱਕ ਸਾਹ ਦੇ ਕੋਠਾ ਸਾਹਿਬ ਕਹੇ ਜਦੋਂ ਉਸ ਵੇਲੇ ਅਜੇ ਵੀ ਗੁਰੂ ਅਰਜਨ ਦੇਵ ਜੀ ਚਾਦਰ ਤੇ ਵਿਸ਼ੀ ਹੋਈ ਹੈ ਤੇ ਇਤਿਹਾਸ ਦੱਸਦਾ ਉਸ ਤੋਂ ਬਾਅਦ ਗੁਰੂ ਸਾਹਿਬ ਘਰ ਸੌਣ ਵਾਸਤੇ ਨਹੀਂ ਗਏ ਉੱਥੇ ਹੀ ਸੌਂਦੇ ਸੀ ਥੱਲੇ ਵੀ ਇਹ ਮੇਰੇ ਤੋਂ ਵੱਡਾ ਆਪ ਚੌਰ ਸਾਬ ਕੀਤੀ ਆ ਕਿ ਮੇਰੇ ਤੋਂ ਵੱਡਾ ਸੋ ਸਾਸ ਸੰਗੀ ਜੀ ਮੇਰੀ ਬੇਨਤੀ ਹੈ ਤਨ ਗੁਰੂ ਗ੍ਰੰਥ ਸਾਹਿਬਾ ਨੂੰ ਛੱਡ ਕੇ ਕਿਹ ਹੋਰ ਪਾਸੇ ਨਹੀਂ ਜਾਣਾ ਤੁਸੀਂ ਤਾਂ ਚਲੋ ਗੁਰ ਸਿੱਖਾਂ ਦੇ ਘਰਾਂ ਵਿੱਚ ਤੁਹਾਡਾ ਜਨਮ ਹੋਇਆ ਮੈਂ ਤਾਂ Hindu ਫੈਮਿਲੀ ਚ ਚਲ ਰਿਹਾ ਮੈਂ ਤਾਂ ਕਲੀਨ ਸ਼ੇਪ ਹੁੰਦਾ ਸੀ 2004 ਦੇ ਵਿੱਚ ਕਿਰਪਾ ਹੋਈ ਪਰ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਬਹੁਤ ਵਿਸ਼ਵਾਸ ਹੈ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਮੈਨੂੰ ਪਟਿਆਲੇ ਤੋਂ ਜਾਨ ਨਹੀਂ ਦਿੱਤਾ ਪਾਤਸ਼ਾਹ ਨੇ ਉੱਥੇ ਰੱਖ ਕੇ ਬੜੀਆਂ ਦਾਤਾਂ ਬਖਸ਼ੀਆਂ ਗੁਰਸਿੱਖੀ ਦਿੱਤੀ ਪਾਤਸ਼ਾਹ ਨੇ ਸਾਡੇ ਖਾਨਦਾਨ ਤੋਂ ਕੋਈ ਸਿੱਖੀ ਨਹੀਂ ਐ ਸਾਰੇ ਸਿੱਖ ਨੂੰ ਗੁਰਸਿੱਖੀ ਦਿੱਤੀ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਾ ਦੇਣ ਨਹੀਂ ਦੇਸਣਗੇ ਉਹ ਬੜਾ ਦਿਆਲੂ ਹੈ ਬੜਾ ਕਿਰਪਾਲੂ ਹੈ ਸੋ ਮੇਰੀ ਬੇਨਤੀ ਆ ਆਪਾ ਸਾਰਿਆਂ ਨੇ ਧੰਨ ਗੁਰੂ ਗੰਗ ਸਾਹਿਬ ਦੇ ਲਨ ਲੱਗਣਾ ਜਿਨ੍ਹਾਂ ਨੇ ਸੰਤਿਆ ਨਹੀਂ ਲਈ ਜ਼ਰੂਰੀ ਬੇਨਤੀ ਹੈ ਉਹ ਸੰਤਿਆ ਜਰੂਰ ਲੋ ਸੰਤਿਆ ਬਹੁਤ ਜ਼ਰੂਰੀ ਹੈ ਜੇ ਆਪਾਂ ਬਾਣੀ ਨੂੰ ਦਿਲਤ ਪੜਾਂਗੇ ਤੇ ਉਹ ਵੀ ਠੀਕ ਨਹੀਂ ਬਾਣੀ ਨੂੰ ਸ਼ੁੱਧ ਕਰਦੀ ਕਰਦਾ ਸੋ ਇਨੀਆਂ ਬੇਨਤੀਆਂ ਪਰਵਾਹ ਕਰਨੀਆਂ ਬਾਬਾ ਗੁਰਦੀਪ ਸਿੰਘ ਜੀ ਹਰੇਕ ਵਾਰੀ ਕਦੀ ਵੀ ਉਹਨਾਂ ਨਾਲ ਨਹੀਂ ਕੀਤੀ ਮੈਂ ਪਹਿਲਾਂ ਹੀ ਬੇਨਤੀ ਕਰਦੀ ਮੈਂ ਬਾਬਾ ਜੀ ਉਸਦੇ ਕੋਈ ਪ੍ਰੋਬਲਮ ਨਾ ਰੱਖਿਓ ਆਪ ਜੀ ਨੇ ਜਰੂਰ ਜਾਣਾ ਸੋ ਉਹ ਵੀ ਨਾਲ ਆਏ ਆ ਤੇ ਪ੍ਰਧਾਨ ਸਾਹਿਬ ਗੁਰਦੋਂ ਸਾਹਿਬ ਦੇ ਕਮੇਟੀ ਸਾਰੀ ਮੈਂ ਦੇਖਿਆ ਬੜਾ ਆ ਇਹਨਾਂ ਦੀ ਕਿਰਪਾ ਸੱਚੇ ਬਾਦਸ਼ਾਹੀ ਕਿਸੇ ਪ੍ਰਕਾਰ ਦੀ ਕਿਸੇ ਵਿੱਚ ਵੀ ਮੈਂ ਪੂਆਗੀ ਦੇਖੀ ਹੈਗੀ ਆ ਭਾਈ ਸਾਹਿਬ ਕਿਰਤਨ ਕਰਦੇ ਕਿੰਨਾ ਆਨੰਦ ਵਈ ਕਰਤਨ ਕਰਦੇ ਆ ਸੋਬ ਤੁਹਾਡਾ ਪਿੰਡ ਤੇ ਬਹੁਤ ਵੱਡਾ ਮੈਂ ਤਾਂ ਸੋਚਿਆ ਸੀ ਵੀ ਇੱਥੇ ਟੈਂਟਰ ਲਾਣੇ ਪੈਣਾ ਵੀ ਐਡਾ ਵੱਡਾ ਪਿੰਡ ਵੀ ਇੰਨੀ ਸੰਗਤ ਹੋਏਗੀ ਪਰ ਬੇਨਤੀ ਹੈ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ ਤੇ ਮਹਾਰਾਜ ਕਿਰਪਾ ਕਰਨ ਵੀ ਵਾਦ ਤੋਂ ਜੇ ਤੁਸੀਂ ਪਾਠ ਸਿੱਖੋਗੇ ਨਾ ਆਟੋਮੈਟਿਕ ਵਾਦਾ ਹੋਵੇਗਾ ਸੰਗਤ ਵਾਦ ਤੋਂ ਜੁੜੇਗੀ ਸੋ ਬੜੇ ਪਿਆਰ ਵਾਲੀਆਂ ਰੂਹਾਂ ਸੱਚੇ ਪਾਤਸ਼ਾਹ ਕਿਰਪਾ ਕਰਨ ਅਬ ਲੂਕ ਸਿੰਘ ਭਾਈ ਸਾਹਿਬ ਦੇ ਇਹ ਲੋ ਬਚਾਰੇ ਕਿਰੇ ਕੋ ਤਲਖਾ ਲੈ ਦੇ ਮੈਂ ਦੇਖਿਆ ਭੱਜੇ ਕਿਤੇ ਜਾ ਕੇ ਮੈਨੂੰ ਫੋਨ ਕਰਦੇ ਕਿਤੇ ਜਾ ਕੇ ਫੋਨ ਕਰ ਰਿਹਾ ਵੇ ਜੀ ਆ ਇਹਨਾਂ ਦਾ ਨਾਮ ਵੀ ਲਿਖ ਲਓ ਵੇ ਜੀ ਇਹਨਾਂ ਦਾ ਨਾਮ ਵੀ ਲਿਖ ਲਓ ਸਹਾ ਸੰਗਤ ਜੀ ਸੇਵਾ ਕਰਤ ਹੋਏ ਨਹਿਕਾਮੀ ਤਿਸ ਕੋ ਹੋਤ ਪ੍ਰਪਤ ਸੁਆਮੀ ਨਿਸਕਾਮ ਸੇਵਾ ਕਰਨੀ ਬੜੀ ਠੀਕ ਬੜੀ ਵੱਡੀ ਗੱਲ ਆ ਗੁਰੂ ਸਾਹਿਬ ਦੀ ਇਹ ਕਿਰਪਾ ਰਹਿਮਤ ਤਾਂ ਇਹ ਸੇਵਾ ਤਾਂ ਨੇ ਸੋ ਆਪਾਂ ਇਹਨਾਂ ਨੂੰ ਸਾਥ ਦੇਣਾ ਕਿਉਂਕਿ ਮੈਨੂੰ ਕਿਹਾ ਸੀ ਮੈਂ ਵੀ ਜਿਸ ਇਲਾਕੇ ਦੇ ਤੁਸੀਂ ਨਾ ਹੁਣ ਤੁਸੀਂ ਇਸ ਇਲਾਕੇ ਦੇ ਪ੍ਰਭਾਵ ਲਓ ਬਸ ਇਹ ਹੁਣ ਇਲਾਕਾ ਤੁਸੀਂ ਸੰਭਾਲੋ ਬਸ ਕਿਉਂਕਿ ਹਰੇਕ ਬੰਦਾ ਮੇਰੇ ਕੋਲ ਇਨੀ ਦੌਰ ਨਹੀਂ ਹੁੰਦੇ ਉਹ ਨੌਕਰੀ ਵੀ ਕਰਦਾ ਤੇ ਨੌਕਰੀ ਦੇ ਨਾਲ ਨਾਲ ਇਹ ਸੇਵਾ ਵੀ ਕਰਦਾ ਇਸ ਕਰਕੇ ਗੁਰੂ ਸਾਹਿਬ ਸੇਵਾ ਗੁਰੂ ਸਾਹਿਬ ਕਰਵਾ ਰਿਹਾ ਤਾਂ ਹੋ ਰਹੀ ਹੈ ਜੇ ਗੁਰੂ ਸਾਹਿਬ ਸੇਵਾ ਨਾਲ ਨਹੀਂ ਹੋ ਸਕਦਾ ਇਸ ਸਾਰੀ ਕਿਰਪਾ ਤਾਂ ਸ੍ਰੀ ਗੁਰੂ ਤੇਈ ਪਾ ਸਾਹਿਬ ਤਾਂ ਤਾਂ ਸਭੇ ਸ੍ਰੀ ਗੁਰੂ ਜੀ ਸਮਾਲੇ ਦੀ ਸੋ ਇਨੀਏ ਬੇਨਤੀ ਆ ਪ੍ਰਵਾਨ ਕਰਨੀਆ ਬਾਣੀ ਨਾਲ ਜੁੜੂ ਬਾਣੀ ਪਾਣੀ ਦੇ ਧਰ ਤੇ ਬਣੀਏ ਬਲੌ ਸਾਰੇ ਗੱਦੀਵਾਲ ਕੇ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ